ਆਪਣੇ ਪਿੰਡ ਦੇ ਸਵਾਲ ਜਵਾਬ ਉਹ ਗੱਲ ਤੁਹਾਨੂੰ ਉਰੀ ਬੁਲਾਦਨੇ ਆ ਮੇਰੇ ਸਾਧੂ ਉਰੀ ਬੁਲਾ ਲਓ ਮੈਂ ਕਰਦਾ ਸਵਾਲ ਪਿੰਡ ਦੇ ਵਿੱਚ ਵੀ ਸਵਾਲ ਜਵਾਬ ਕਰਨੇ ਆ ਪ੍ਰੋਗਰਾਮ ਹੋਵੇ ਕੋਈ ਮਦਦ ਕਰਨਾ ਸਵਾਲ ਜਵਾਬ ਕਰਨਾ ਥੋੜੀ ਕੋਈ ਸਮੱਸਿਆ ਹੈ ਕਿ ਤੁਹਾਡੀ ਹੱਲ ਕਰਾ ਦੇ ਜੀ ਹਾਂ ਜੀ ਹਾਂ ਜੀ ਸਮੱਸਿਆ ਹੈਗੀ ਹੈ ਅਸੀਂ ਆਪਣੇ ਪਿੰਡ ਦੇ ਪ੍ਰੋਗਰਾਮ ਤੇ ਨਹੀਂ ਜਾ ਸਕਦੇ ਹੋਰ ਸੀ ਜਾਵਾਂਗੇ ਕਿੱਥੇ ਦੱਸੋ ਮੈਂ ਉੱਥੇ ਬੈਠਾ ਹਾਂ ਉਹਨਾਂ ਨੂੰ ਸਮੱਸਿਆ ਜੀ ਜਾਂਦੀਆਂ ਨਹੀਂ ਦਿੱਤੀਆਂ ਗੁਰਦਾਸਾ ਜਾਂਦੀ ਚੋਰੀ ਕਰੀਆਂ ਕਿੱਥੇ ਕੰਡੌਰੀ ਬਾਡਰ ਤੇ ਸਾਡੇ ਪਿੰਡ ਜਾਂਦੇ ਸਮਾਨ ਚੋਰੀ ਕਰ ਲੈ ਚੋਰੀ ਕਰ ਲੈ ਇਹ ਚੋਰ ਚੋਰ ਬੰਬਾਪਾ ਆਂਦੀ ਹੈ ਤੁਸੀਂ ਆਪਣੀ ਡਿਊਟੀ ਕਰੋ ਕੋਈ ਨਹੀਂ ਕੋਈ ਨਹੀਂ ਸ਼ਾਂਤਮਈ ਠੀਕ ਹੈ ਕੋਈ ਗੱਲ ਨਹੀਂ ਹੋਈ ਜਾਓ ਜੀ ਖਰਾਣ ਹੋਣ ਵਾਸਤੇ ਕਰਨ ਵਾਸਤੇ ਆਏ ਆਂ ਕਿਵੇਂ ਹੋਣਾ ਹੋਣੀ ਦੋ ਖਰਾਣ ਵਾਸਤੇ ਆਏ ਆਂ ਮੈਂ ਕੀ ਫਤੂ ਕਰੀ ਕੋਈ ਪੁੱਛ ਨਹੀਂ ਆ ਨਾਪੇ ਹੁਣ ਪਿੱਛੇ ਜੇ ਪਦੋ ਨੰਬਰ ਕੋ ਤੁਹਾਨੂੰ ਨਾਪੇ ਚੱਕੇ ਛੱਤੇ ਇਹਨਾਂ ਨੇ ਜੇਲ੍ਹ ਦੇ ਵਿੱਚ ਤਾਂ ਇਹਨਾਂ ਨਸ਼ਾ ਸਪਲਾਈ ਕਰ ਰਹੇ ਆ ਇਹ ਉੱਤੇ ਤਾਂ ਜੀ ਜਿਹੜਾ ਚਿੱਟੇ ਵਾਲਾ ਫੜ ਲਿਆ ਉਹ ਤਾਂ ਅੰਦਰ ਫੋਨ ਕਰ ਕਰਕੇ ਗੋਲੀਆਂ ਤਣਿਆ ਅਨਾਉਂਸਮੈਂਟ ਕਰਾ ਰਿਹਾ ਛੱਡ ਦੋ ਛੱਡ ਦੋ ਛੱਡ ਦੋ ਕੋਈ ਨਾ ਬੰਦਾ ਮੈਂ ਤੁਹਾਨੂੰ ਕਹਿੰਦਾ ਕਹਿੰਦੇ ਕੋਈ ਬੰਦਾ ਜੀ ਪਿੰਡ ਦੇ ਕਾਈ ਦਾ ਜਨਮ ਸਤਾਰਾ ਜੀ ਪਿੰਡ ਕਾਈ ਦਾ ਜਨਮ ਸਤਾਰਾ ਪਾਕਿਸਤਾਨ ਤੋਂ ਹਾਂ ਹਲਾਕਾਰਾ ਮੈਂ ਹਲਾਕਾਰਾ ਸਾਡਾ ਪਿੰਡ ਹੈ ਜੀ ਕੋਈ ਨਾ ਬਾਬਾ ਜੀ ਕੋਈ ਨਹੀਂ ਕੋਈ ਬਾਪੂ ਕੋਈ ਨਹੀਂ ਕੋਈ ਰਾਇਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਾਰ ਸਤਾ ਜ਼ਿਲ੍ਹਾ ਫਤਿਹਗੜ੍ਹ ਨਵਾਲਾ ਰਾਇਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਫਿਤਰਤ ਦੇ ਤੋਈ ਕਾਲੀ ਬਣਾਉਣਾ ਬਿਚਾਰ ਲੜਤਕਾ ਕਰ ਰਹੇ ਹਾਂ ਅਸੀਂ ਆਪਣੇ ਪਿੰਡ ਤੇ ਨੂੰ ਸਵਾਲ ਜਵਾਬ ਕੋਈ ਗੱਲ ਤੁਹਾਨੂੰ ਉਰੀ ਬੁਲਾਦਨੇ ਆ ਮੇਰੇ ਸਾਡੂ ਉਰੀ ਬੁਲਾਦਨੇ ਬੁਲਾਓ ਮਨਾ ਮਨਾਓ ਅਸੀਂ ਜਾ ਕੇ ਮੈਂ ਕਰ ਦਸਦਾ ਪਿੰਡ ਦੇ ਵਿੱਚ ਵੀ ਨਹੀਂ ਸਵਾਲ ਜਵਾਬ ਕਰਨੇ ਆ ਕੋਈ ਪ੍ਰੋਗਰਾਮ ਹੋਵੇ ਪ੍ਰੋਗਰਾਮ ਕਰ ਲਾਏ ਸਵਾਲ ਜਵਾਬ ਕੋਈ ਥੋੜੀ ਕੋਈ ਸਮੱਸਿਆ ਹੈ ਕੀ ਥੋੜੀ ਹੱਲ ਕਰਾਂਗੇ ਜੀ ਹਾਂ ਜੀ ਅਸੀਂ ਜਾਵਾਂਗੇ ਹਾਂ ਜੀ ਸਮੱਸਿਆ ਹੈਗੀ ਆ ਅਸੀਂ ਆਪਣੇ ਪਿੰਡ ਦੇ ਪ੍ਰੋਗਰਾਮ ਤੇ ਨਹੀਂ ਜਾ ਸਕਦੇ ਹੋਰ ਅਸੀਂ ਜਾਵਾਂਗੇ ਕਿੱਥੇ ਦੱਸੋ ਵੀ ਸਮੱਸਿਆ ਹੈਗੀ ਜੀ ਗਾਂਦੀਆਂ ਨਹੀਂ ਦਿੱਤੀਆਂ ਗੁਰਦਾਸ ਸਿੰਘ ਗਾਂਦੀ ਚੋਰੀ ਕਰੀਆਂ ਕਿੱਥੇ ਕਲੌਰੀ ਬਾਡਰ ਤੇ ਹੁਣ ਸਾਡੇ ਪਿੰਡਾਂ ਦੇ ਸਮਾਨ ਚੋਰੀ ਕਰ ਲੈਣੇ ਸਲੰਕਰ ਚੋਰੀ ਕਰ ਲੈ ਇਹ ਚੋਰ ਚੋਰ ਬੰਬਾ ਪਾਰਟੀ ਹੈ ਤੁਸੀਂ ਆਪਣੀ ਡਿਊਟੀ ਕਰੋ ਕੋਈ ਨਹੀਂ ਕੋਈ ਨਹੀਂ ਸ਼ਾਂਤਮਈ ਠੀਕ ਹੈ ਕੋਈ ਗੱਲ ਨਹੀਂ ਹੋਈ ਜਾਓ ਜੀ ਖਰਾਣ ਹੋਣ ਵਾਸਤੇ ਕਰਨ ਵਾਸਤੇ ਹੀ ਆਏ ਆ ਜਿਵੇਂ ਖਰਾਣ ਹੋਣੇ ਦੋ ਖਰਾਣ ਵਾਸਤੇ ਆਏ ਆ ਮੈਂ ਜਾਂ ਫਾਤਮ ਨਾ ਕੋਈ ਮੁਸਲਮਾਨ ਆ 90 ਹੁਣ ਪਿੱਛੇ ਜਾ ਪਦੋਂ ਨੰਬਰ ਕੋ ਤੁਹਾਨੂੰ 90 ਚੱਕ ਕੇ ਛੱਟਦੇ ਇਹਨਾਂ ਨੇ ਜੇਲ੍ਹ ਦੇ ਵਿੱਚ ਤਾਂ ਇਹਨਾਂ ਨਸ਼ਾ ਸਪਲਾਈ ਕਰ ਰਹੇ ਆ ਇਹ ਉੱਤੇ ਤਾਂ ਜੀ ਜਿਹੜਾ ਚਿੱਟੇ ਵਾਲਾ ਫੜ ਲਿਆ ਉਹ ਤਾਂ ਅੰਦਰ ਫੋਨ ਕਰ ਕਰਕੇ ਗੋਲੀਆਂ ਦੰਨੇ ਆ ਲਾਉਂਸ ਮੈਂ ਛੱਡ ਦੋ ਛੱਡ ਦੋ ਛੱਡ ਦੋ ਕੋਈ ਨਾ ਬੰਦਾ ਮੈਂ ਸਭ ਨੂੰ ਕਹਿੰਦਾ ਕਹਿੰਦੇ ਬਣਾएंगे ਪਿੰਡ ਦੇ ਕਾਈ ਦਾ ਜਰਨਲ ਸਿਕੰਦਰ ਹੈ ਜੀ ਪਿੰਡ ਕਾਈ ਦਾ ਜਰਨਲ ਸਿਕੰਦਰ ਹੈ ਪਾਕਿਸਤਾਨ ਤੋਂ ਹਰ ਹਲਾਕਾਰਾ ਮੈਂ ਹਲਾਕਾਰਾ ਕਰਨੀ ਦੇ ਰਹੇ ਸਾਡਾ ਪਿੰਡ ਹੈ ਜੀ ਹਲਾਕਾਰਾ ਕੋਈ ਨਾ ਬਾਬਾ ਜੀ ਕੋਈ ਨਹੀਂ ਕੋਈ ਬਾਪੂ ਹਲਾਕਾਰਾ ਕੋਈ ਨਹੀਂ ਕੋਈ ਬਲਾਇਆ ਜਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਵਾਰ ਨੂੰ ਦਾ ਮਿਲਨ ਫਤਿਹ ਦਾ ਨਮਾਜ਼ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਫਿਕਰ ਰਹਿ ਦੇਈ ਤੇ